ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਲੋਕ ਸਭਾ ਇਲੈਕਸ਼ਨ ਦਾ ਜਿਹੜਾ ਬਿਗਲ ਅੱਜ ਵੱਜ ਗਿਆ। ਹਰੇਕ ਪਾਰਟੀਆਂ ਵੱਲੋਂ ਜਿੱਥੇ ਕਿ ਕਮਰ ਕੱਸ ਲਿੱਤੀ ਗਈ ਹੈ ਲੋਕਾਂ ਤੱਕ ਇੰਟਰੈਕਟ ਕਰਨ ਦੇ ਲਈ, ਆਮ ਵੋਟਰ ਤੱਕ ਅਪਰੋਚ ਕਰਨ ਦੇ ਲਈ, ਉਹਨੂੰ ਲੈ ਕੇ ਜਿਹੜੀਆਂ ਵੱਡੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਨੁਮਾਇੰਦੇ ਨੇ, ਉਹ ਵੀ ਹਰਕਤ ਦੇ ਵਿੱਚ ਆ ਚੁੱਕੇ ਨੇ। ਅੱਜ ਅਸੀਂ ਇਸ ਟਾਈਮ ਖੰਨੇ ਦੇ ਵਿੱਚ ਸਾਡੇ ਭਗਤਾ ਫਿਲਿੰਗ ਸਟੇਸ਼ਨ, ਬਹੁਤ ਫੇਮਸ ਸਾਡੇ ਸ਼ਹਿਰ ਦੇ ਸਮਾਜ ਸੇਵੀ ਵੀ ਨੇ, ਉਦਯੋਗਪਤੀ ਵੀ ਨੇ ਘਈ ਸਾਹਿਬ, ਉਹਨਾਂ ਦੇ ਸਾਨੂੰ ਇੱਥੇ ਦਫ਼ਤਰ ਆਉਣ ਦਾ ਮੌਕਾ ਮਿਲਿਆ, ਜਿੱਥੇ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਮੀਡੀਆ ਕੋਆਰਡੀਨੇਟਰ ਕਾਂਗਰਸ ਦੇ ਵਿਸ਼ਾਲ ਜੀ ਸਾਡੇ ਨਾਲ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕੀ ਜਿਹੜਾ ਹੋਮਵਰਕ ਹੈ ਤੇ ਕੀ ਜਿਹੜਾ ਰੈਡੀ ਟੂ ਸਟਾਰਟ ਅਪ ਹੈ ਜਿਹੜਾ ਇਹ ਦੇਣ ਜਾ ਰਹੇ ਨੇ ਲੋਕ ਸਭਾ ਇਲੈਕਸ਼ਨ ਫਤਿਹਗੜ੍ਹ ਸਾਹਿਬ ਹਲਕੇ ਨੂੰ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ AV18 news ਦੇਖ ਰਹੇ ਸਾਰੇ ਸਰੋਤਿਆਂ ਦਾ ਤੇ ਵਿੱਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹ ਅਕੋਰਡਿੰਗ ਟੂ ਜਿਹੜੇ ਸਾਡੇ ਸ਼੍ਰੀ ਮਾਨਯੋਗ ਸ਼੍ਰੀ ਰਾਹੁਲ ਗਾਂਧੀ ਜੀ ਨੇ, ਉਹਨਾਂ ਨੇ ਯੂਥ ਵਾਸਤੇ ਪੰਜ ਗਰੰਟੀਆਂ ਜਿਹੜੀਆਂ ਨੇ ਐਲਾਨ ਕੀਤੀਆਂ ਨੇ ਵੀ ਜਿੱਦਾਂ ਹੀ ਸਾਡੀ ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਆਉਂਦੀ ਹੈ ਤੇ ਤਤਕਾਲ ਤੌਰ 'ਤੇ ਪਹਿਲ ਦੇ ਆਧਾਰ 'ਤੇ ਜਿਹੜੀਆਂ ਪੰਜ ਗਰੰਟੀਆਂ ਨੌਜਵਾਨਾਂ ਦੇ ਵਾਸਤੇ ਜਿਹੜੀਆਂ ਨੇ ਇਹ ਲਾਗੂ ਕੀਤੀਆਂ ਜਾਣਗੀਆਂ। ਜਿਵੇਂ ਕਿ ਆਪਾਂ ਨੂੰ ਸਭ ਜਾਣਦੇ ਹਾਂ ਕਿ 18 ਤੋਂ ਲੈ ਕੇ 29 ਸਾਲ ਦੇ ਵਿੱਚ ਵਿੱਚ 20 ਕਰੋੜ ਜਿਹੜਾ ਯੂਥ ਹੈ ਉਹ ਸਾਡੇ ਇੰਡੀਆ ਦੇ ਵਿੱਚ ਹੈ। ਸੋ ਬੇਰੁਜ਼ਗਾਰੀ ਦਾ ਸਭ ਤੋਂ ਵੱਡਾ ਜਿਹੜੀ ਸਮੱਸਿਆ ਹੈ ਉਹ ਸਾਡੇ ਦੇਸ਼ ਦੇ ਵਿੱਚ ਸਰ ਜਿਹੜੀ ਪੈਦਾ ਹੋ ਰਹੀ, ਕਿਉਂਕਿ ਭਰਤੀਆਂ ਹੋ ਨਹੀਂ ਰਹੀਆਂ ਸਰ। ਅਗਰ ਭਰਤੀਆਂ ਹੁੰਦੀਆਂ ਨੇ ਤਾਂ ਪੇਪਰ ਨਹੀਂ ਹੋ ਰਹੇ ਸਰ। ਸੋ ਜੇ ਪੇਪਰ ਹੁੰਦੇ ਨੇ ਤਾਂ ਪੇਪਰ ਲੀਕੇਜ ਦੀ ਸੋ ਇਹਨਾਂ ਸਮੱਸਿਆ ਦੇ ਹੱਲ ਵਾਸਤੇ ਪੰਜ ਗਰੰਟੀਆਂ ਜਿਹੜੀ ਰਾਹੁਲ ਗਾਂਧੀ ਜੀ ਵੱਲੋਂ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲੀ ਜਿਹੜੀ ਗਰੰਟੀ ਉਹ ਹੈ ਜੀ ਭਰਤੀ ਭਰੋਸਾ। ਭਰਤੀ ਭਰੋਸੇ ਦੇ ਵਿੱਚ ਇਹ ਹੈ ਕਿ ਹਰ ਜਿਹੜਾ ਨੌਜਵਾਨ ਹੈ ਉਹਨੂੰ ਭਰਤੀ ਦੀ ਭਰੋਸਗੀ ਮਤਾ ਹੈ ਜਿਹੜਾ ਪਾਸ ਕੀਤਾ ਜਾਵੇਗਾ ਤੇ ਜਿਹੜੀਆਂ 30 ਲੱਖ ਅਸਾਮੀਆਂ ਸਾਡੇ ਦੇਸ਼ ਦੇ ਵਿੱਚ ਖਾਲੀ ਪਈਆਂ ਨੇ, ਸਭ ਤੋਂ ਪਹਿਲਾਂ ਜਿਹੜੇ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਜਿਹੜੀ ਸਮਾਂ ਤੇ ਸੀਮਾ ਤੈਅ ਕੀਤੀ ਜਾਊਗੀ ਤੇ ਉਹ ਭਰੀਆਂ ਜਾਣਗੀਆਂ। ਸੋ ਜੇ ਦੂਜੀ ਗਰੰਟੀ ਦੀ ਗੱਲ ਕਰੀਏ ਜੀ, ਦੂਜੀ ਸਾਡੀ ਗਰੰਟੀ ਹੈ ਪਹਿਲੀ ਨੌਕਰੀ ਦਾ ਭਰੋਸਾ। ਪਹਿਲੀ ਨੌਕਰੀ ਦੇ ਭਰੋਸੇ ਦੇ ਵਿੱਚ ਆ ਜਾਂਦਾ ਜਿੱਦਾਂ ਕੋਈ ਡਿਗਰੀ ਹੋਲਡਰ ਹੈ ਜਾਂ ਡਿਪਲੋਮਾ ਹੋਲਡਰ ਹੈ, ਜਿਨ੍ਹਾਂ ਦੀ ਉਮਰ 25 ਸਾਲ ਤੋਂ ਘੱਟ ਹੈ, ਉਹਨਾਂ ਦੇ ਵਾਸਤੇ ਜਿਹੜੀ ਇਹ ਭਰਤੀ ਦਾ ਭਰੋਸਾ ਮਤਾ ਹੈ ਉਹ ਪਾਸ ਕੀਤਾ ਜਾਵੇਗਾ, ਜਿਹਦੇ ਵਿੱਚ ਪਹਿਲੇ ਸਾਲ, ਇੱਕ ਸਾਲ ਜਿਹੜਾ ਪਹਿਲਾ ਸਾਲ ਹੋਏਗਾ ਉਹਦੇ ਵਿੱਚ ਨੌਜਵਾਨਾਂ ਨੂੰ 1 ਲੱਖ ਰੁਪਈਆ ਸਾਲ, ਯਾਨੀ ਕਿ 8500 ਰੁਪਈਆ ਦੇ ਅਪਰੋਕਸੀਮੇਟਲੀ ਜਿਹੜੇ ਮਹੀਨੇ ਦਾ ਉਹ ਦਿੱਤਾ ਜਾਏਗਾ। ਉਸ ਤੋਂ ਬਾਅਦ ਸਾਡੀ ਜਿਹੜੀ ਆਉਂਦੀ ਹੈ ਗਿਗ ਇਕੋਨੋਮੀ, ਜਿਹੜੀ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਤੁਸੀਂ ਦੇਖਿਆ ਹੋਣਾ ਜੀ, ਜਦੋਂ ਭਾਰਤ ਜੋੜੋ ਯਾਤਰਾ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਸਾਰੇ ਦੇਸ਼ ਦੀ ਯਾਤਰਾ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਮਿਲੇ ਨੇ। ਜਿੱਦਾਂ ਤੁਸੀਂ ਡਿਲੀਵਰੀ ਬੁਆਏ ਕਹਿ ਲਓ, ਜਿੱਦਾਂ ਸਵੀਗੀ ਵਾਲੇ ਹੋ ਗਏ ਜੀ, ਉਬਰ ਵਾਲੇ ਹੋ ਗਏ, ਜਾਂ ਕੋਈ ਵੀ ਸਾਡੇ ਨੌਜਵਾਨ ਸਾਥੀ ਜਿਹੜੇ ਸੇਵਾਵਾਂ ਪ੍ਰਦਾਨ ਕਰਦੇ ਨੇ ਡੋਰ ਟੂ ਡੋਰ ਜਾ ਕੇ। ਸੋ ਉਹਨਾਂ ਵਾਸਤੇ ਜਿਹੜੀ ਹੈ ਇੱਕ ਤਾਂ 2 ਲੱਖ ਰੁਪਏ ਤੱਕ ਦੀ ਲਾਈਫ ਇੰਸ਼ੋਰੈਂਸ ਅਤੇ 2 ਲੱਖ ਰੁਪਏ ਤੱਕ ਦਾ ਜਿਹੜੀ ਹੈ ਇਹਨਾਂ ਦੀ ਐਕਸੀਡੈਂਟ ਪਾਲਿਸੀ ਹੈ ਜਿਹੜੀ ਉਹ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਔਰ ਐਕਸੀਡੈਂਟ ਪਾਲਿਸੀ ਹੈ, ਦੋਨੋਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਜਾਣਗੀਆਂ ਅਤੇ ਪਹਿਲ ਦੇ ਆਧਾਰ 'ਤੇ ਸਭ ਤੋਂ ਪਹਿਲਾਂ ਜਿਹੜਾ ਫਸਟ ਕਦਮ ਹੈ ਇਹ ਕੀਤਾ ਜਾਵੇਗਾ, ਪੂਰਾ ਕੀਤਾ ਜਾਊਗਾ। ਸੋ ਉਸ ਤੋਂ ਬਾਅਦ ਸਾਡੀ ਜਿਹੜੀ ਚੌਥੀ ਫੋਰਥ ਜਿਹੜੀ ਗਰੰਟੀ ਆਉਂਦੀ ਹੈ, ਉਹ ਆਉਂਦੀ ਹੈ ਯੁਵਾ ਰੋਸ਼ਨੀ। ਯੁਵਾ ਰੋਸ਼ਨੀ ਦੇ ਵਿੱਚ ਕੀ ਹੈ ਜੀ, 40 ਸਾਲ ਤੋਂ ਉਮਰ ਤੋਂ ਜਿਹੜੇ ਘੱਟ ਦੇ ਨੌਜਵਾਨ ਨੇ, ਉਹ ਆਪਣਾ ਰੋਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਨੇ, ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਾਸਤੇ ਜਿਹੜੀ ਬਣਾਇਆ ਗਿਆ ਕਿ ਹਰ ਪੂਰੇ ਦੇਸ਼ ਦੇ ਹਰ ਜ਼ਿਲ੍ਹੇ ਨੂੰ 5000 ਕਰੋੜ ਦਾ ਜਿਹੜਾ ਫੰਡ ਦੇ ਨਾਲ ਇਹ ਜਿਹੜੀ ਪਾਲਿਸੀ ਆ ਸਟਾਰਟ ਕੀਤੀ ਜਾਊਗੀ ਅਤੇ ਜੋ ਕੰਮ ਕਰਨਾ ਚਾਹੁੰਦੇ ਨੇ, ਜੋ ਕਾਬਿਲ ਨੇ, ਉਹਨਾਂ ਵਾਸਤੇ ਇਹ ਜਿਹੜੀ ਫੰਡ ਰਾਸ਼ੀ ਤੈਅ ਕੀਤੀ ਗਈ ਹੈ। ਸੋ ਇਹਦੇ ਨਾਲ ਲੱਖਾਂ ਨੌਕਰੀਆਂ ਵੀ ਮਿਲਣਗੀਆਂ। ਸੋ ਸਾਡੇ ਜਿਹੜੇ ਬੇਰੁਜ਼ਗਾਰੀ ਹੈ ਉਹ ਵੀ ਖਤਮ ਹੋਊਗੀ। ਸਾਡੇ ਜਿਹੜੀ ਇੰਡੀਆ ਦੀ ਇਕੋਨੋਮੀ ਹੈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਯੋਗਦਾਨ ਬਹੁਤ ਅਹਿਮ ਹੈ, ਜਿਹੜਾ ਯੂਥ ਹੈ ਉਹ ਨਿਭਾਇਆ ਜਾਊਗਾ। ਉਸ ਤੋਂ ਬਾਅਦ ਜਿਹੜੀ ਸਾਡੀ ਲਾਸਟ ਗਰੰਟੀ ਆ ਜਾਂਦੀ ਹੈ ਜੀ, ਬਹੁਤ ਹੀ ਮਹੱਤਵਪੂਰਨ, ਜਿਹੜੀ ਕਿ ਆਪਣੇ ਦੇਸ਼ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀ ਹੈ, ਉਹ ਹੈ ਪੇਪਰ ਲੀਕੇਜ ਦੀ ਸਮੱਸਿਆ। ਸਰ, ਜੇ ਦੇਖਿਆ ਜਾਵੇ ਕਿਤੇ ਕਿ ਯੂਪੀ ਦੇ ਵਿੱਚ 48 ਲੱਖ ਨੌਜਵਾਨਾਂ ਨੇ ਫਾਰਮ ਭਰਿਆ ਸੀਗਾ ਕਾਂਸਟੇਬਲ ਦੇ ਵਿੱਚ, ਪੇਪਰ ਕਾਂਸਟੇਬਲ ਦਾ, ਜਿਹਦੇ ਵਿੱਚੋਂ 60,244 ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾਣੀਆਂ ਸੀ। ਸੋ 48 ਲੱਖ ਨੌਜਵਾਨਾਂ ਦੀ ਜਿਹੜੀ ਮਿਹਨਤ ਦੇ ਉੱਤੇ, ਉਹਨਾਂ ਦੀ ਆਸਾਂ ਉੱਤੇ ਉਦੋਂ ਪਾਣੀ ਫਿਰ ਗਿਆ ਜਦੋਂ ਪੇਪਰ ਉਹਨਾਂ ਦਾ ਜਿਹੜਾ ਲੀਕ ਹੋ ਗਿਆ ਅਤੇ ਜਿਹੜੀ ਪ੍ਰੀਖਿਆ ਸੀ ਉਹ ਰੱਦ ਹੋ ਗਈ। ਸੋ ਆਪਾਂ ਜੇ ਦੇਖਿਆ ਜਾਈਏ, ਇਮੈਜਿਨ ਤੁਸੀਂ ਕਰੋ ਕਿ ਇੱਕ ਮਾਂ ਪਿਓ ਕਿਸ ਤਰ੍ਹਾਂ ਆਪਣੇ ਬੱਚੇ ਨੂੰ ਪਹਿਲਾਂ ਛੋਟੇ ਪਿੰਡ ਤੋਂ ਲੈ ਕੇ, ਕਸਬਿਆਂ ਤੋਂ ਲੈ ਕੇ ਸ਼ਹਿਰ ਪੜ੍ਹਨ ਵਾਸਤੇ ਭੇਜਦਾ, ਫਿਰ 5-7 ਸਾਲ, 5 ਸਾਲ ਡਿਗਰੀ 'ਤੇ ਲਗਾਉਂਦੇ ਨੇ। ਇੰਨੀ ਮਿਹਨਤ ਕਰਨ ਦੇ ਬਾਵਜੂਦ ਜਦੋਂ ਕਾਬਿਲ ਯੂਥ ਹੈ, ਜਿਹੜਾ ਕਾਬਿਲ ਹੁੰਦਾ ਵੀ ਪੇਪਰ ਦੇਣ ਦੇ, ਕਿ ਇੰਟੈਲੀਜੈਂਟ ਬੱਚੇ ਹੁੰਦੇ ਨੇ ਜਾਂ ਕੁਝ ਹੁੰਦਾ, ਉਹਨਾਂ ਦੀ ਆਸਾਂ 'ਤੇ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੇ ਦਿਲ ਨੂੰ ਠੇਸ ਪਹੁੰਚਦੀ ਹੈ ਸਰ।
ਜਿਵੇਂ ਕਿ ਵਿਸ਼ਾਲ ਜੀ, ਤੁਸੀਂ ਪੰਜ ਮੇਜਰ ਗਰੰਟੀਜ਼ ਦਿੱਤੀਆਂ। ਪਹਿਲਾਂ ਤਾਂ ਇਹ ਜਾਣਨਾ ਬੜਾ ਜ਼ਰੂਰੀ ਹੈ ਕਿ ਜਿਹੜੀ ਗਰੰਟੀ ਹੈ ਕੱਲੀ ਕਾਂਗਰਸ ਵੱਲੋਂ ਹੈ ਕਿ ਇੰਡੀਆ ਅਲਾਇੰਸ ਵੱਲੋਂ ਹੈ? ਨੰਬਰ 2 ਦੇ ਉੱਤੇ ਇਹਨੂੰ ਜਿਹੜਾ ਇੰਪਲੀਮੈਂਟ ਕਰਨ ਦਾ ਪ੍ਰੋਪਰ ਜਿਹੜੀ ਲੇਆਊਟ ਹੈ ਉਹ ਸਰ ਕੀ ਤਿਆਰ ਕੀਤੀ ਗਈ ਹੈ?
ਸਰ ਦੇਖੋ, ਸ਼੍ਰੀ ਰਾਹੁਲ ਗਾਂਧੀ ਜੀ ਜਾਂ ਸਾਡੀ ਕਾਂਗਰਸ ਪਾਰਟੀ ਟਾਈਮ ਟੂ ਟਾਈਮ ਨੌਜਵਾਨਾਂ ਵਾਸਤੇ, ਯੁਵਾ ਪੀੜ੍ਹੀ ਵਾਸਤੇ ਕੋਈ ਨਾ ਕੋਈ ਕਦਮ ਜਿਹੜੇ ਚੁੱਕਦੇ ਰਹਿੰਦੇ ਨੇ। ਸੋ ਜੇ ਆਪਾਂ ਮਨਮੋਹਨ ਸਿੰਘ ਜੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਸਾਨਾਂ ਤੋਂ ਲੈ ਕੇ ਨੌਜਵਾਨਾਂ ਤੱਕ ਹੈ ਜਿਹੜੀ ਬਹੁਤ ਹੀ ਵਧੀਆ ਜਿਹੜੇ ਕਦਮ ਚੱਕੇ ਨੇ। ਜੇ 72,000 ਕਰੋੜ ਦਾ ਜਿਹੜਾ ਕਰਜ਼ਾ ਕਿਸਾਨਾਂ ਦਾ ਮਾਫ ਕੀਤਾ ਗਿਆ ਸੀਗਾ ਮਨਮੋਹਨ ਸਿੰਘ ਦੀ ਸਰਕਾਰ ਵੇਲੇ। ਜੇ ਪੰਜਾਬ ਦੀ ਗੱਲ ਕਰੀਏ ਤਾਂ 4640 ਕਰੋੜ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ ਸੀ। ਨੌਜਵਾਨਾਂ ਨੂੰ 32 ਲੱਖ ਨੌਜਵਾਨਾਂ ਨੂੰ ਜਿਹੜੀਆਂ ਪਹਿਲ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਗਈਆਂ ਸੀ। ਸੋ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਪਾਰਟੀ ਹੈ, ਉਹ ਯੁਵਾ ਵਰਗ ਨੂੰ ਸਭ ਤੋਂ ਫਸਟ ਪ੍ਰੈਫਰੈਂਸ ਦਿੰਦੇ ਆ, ਕਿਉਂਕਿ ਪਤਾ ਹੈ ਵੀ ਯੂਥ ਦੇ ਮੋਢਿਆਂ 'ਤੇ ਹੀ ਆ ਜਿਹੜੀ ਸਾਰੇ ਸਾਡੇ ਦੇਸ਼ ਦੀ ਵਾਗਡੋਰ ਹੈ ਜੀ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਬੈਕਬੋਨ ਹੈ ਯੂਥ ਦੇ, ਯੂਥ ਨੂੰ ਮੱਦੇਨਜ਼ਰ ਰੱਖਦੇ ਜਿਹੜੀਆਂ ਪੰਜ ਗਰੰਟੀਆਂ ਨੇ ਉਹ ਇਹਨਾਂ ਦੇ ਵੱਲੋਂ ਇਸ਼ੂ ਕਰ ਦਿੱਤੀਆਂ ਗਈਆਂ ਨੇ। ਸਾਡੇ ਨਾਲ ਵਿਪਲੇਸ਼ ਘਈ ਸਰ ਵੀ ਬੈਠੇ ਨੇ, ਜਿਹੜੇ ਕਿ ਆਪ ਸਾਡੇ ਖੰਨੇ ਤੋਂ ਹਲਕੇ ਤੋਂ ਯੂਥ ਦੇ ਪ੍ਰੈਜ਼ੀਡੈਂਟ ਵੀ ਨੇ। ਸਰ, ਦੇਖਿਆ ਵਾ ਕਿ ਇੰਸ਼ੋਰੈਂਸਿਸ ਹਰੇਕ ਜਿਹੜੀ ਸਿਆਸੀ ਪਾਰਟੀ ਹੈ ਉਹ ਦੇ ਰਹੀ ਹੈ। ਜਿਵੇਂ ਸਰ ਨੇ ਦੱਸਿਆ ਵਾ ਕਿ ਪੰਜ ਗਰੰਟੀਆਂ ਨੇ, ਕਾਂਗਰਸ ਸਰਕਾਰ ਵੱਲੋਂ ਇਹ ਚੀਜ਼ ਨੂੰ ਹੁਣ ਅੱਗੇ ਕਰ ਦਿੱਤਾ ਗਿਆ। ਸਰ, ਇਹਦੇ ਇਲਾਵਾ ਕੋਈ ਸਕਿੱਲ ਡਿਵੈਲਪਮੈਂਟ, ਕੋਈ ਬੱਚਿਆਂ ਦੇ ਵਿੱਚ ਹੋਰ ਜਿਵੇਂ ਟੈਲੈਂਟ ਨੂੰ ਨਿਖਾਰਨ ਦਾ ਹੁੰਦਾ, ਜਾਂ ਹੋਰ ਕੋਈ ਅਜਿਹੇ ਆਸਪੈਕਟਸ ਹੈਗੇ ਨੇ ਜਿਹਦੇ ਤੇ ਕਾਂਗਰਸ ਜਾਂ ਇੰਡੀਆ ਅਲਾਇੰਸ ਆਪਣੇ ਲੈਵਲ ਤੇ ਵਰਕ ਕਰ ਰਿਹਾ ਹੋਵੇ, ਜਿਹਦੇ ਨਾਲ ਕਿ ਯੂਥ ਦੇ ਵਿੱਚ ਹੈ ਉਹ ਯੂਥ ਦੇ ਵੋਟ ਬੈਂਕ ਨੂੰ ਵੀ ਅਟਰੈਕਟ ਕੀਤਾ ਜਾਵੇ ਤੇ ਯੂਥ ਦੇ ਫਿਊਚਰ ਨੂੰ ਵੀ ਬੈਟਰ ਕੀਤਾ ਜਾ ਸਕੇ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ ਹਾਂ ਹਰਪ੍ਰੀਤ ਜੀ ਤੁਹਾਡਾ, ਵਿੱਕੀ ਜੀ ਤੁਹਾਡਾ। ਤੁਸੀਂ ਅੱਜ ਸਾਡੀ ਆਵਾਜ਼ ਫੇਰ ਜਨਤਾ ਦੇ ਵਿੱਚ ਪਹੁੰਚਾਉਣ ਲਈ ਆਏ। ਮੈਂ ਵਿਪਲੇਸ਼ ਘਈ, ਯੂਥ ਪ੍ਰਧਾਨ, ਹਲਕਾ ਖੰਨਾ। ਮੈਂ ਤੁਹਾਡੇ ਸਵਾਲ ਦਾ ਜਵਾਬ ਪਹਿਲਾਂ ਤਾਂ ਐਗਜ਼ੈਂਪਲ ਆਪਣੇ ਤੋਂ ਸ਼ੁਰੂ ਕਰਦਾ ਕਿ ਮੈਨੂੰ ਮੌਕਾ ਦਿੱਤਾ ਉਸ ਟਾਈਮ, ਪਿਛਲੇ ਸਾਲ ਮਾਰਚ ਦੇ ਮਹੀਨੇ ਹੀ ਸਾਡਾ ਇਲੈਕਸ਼ਨ ਚੱਲ ਰਿਹਾ ਸੀਗਾ ਅਤੇ ਤਕਰੀਬਨ 40 ਦਿਨ ਦਾ ਇਲੈਕਸ਼ਨ ਸੀਗਾ, ਅਤੇ ਜੋ ਮੇਰਾ ਐਕਸਪੀਰੀਅੰਸ ਸੀਗਾ, ਸਾਡੀ ਟ੍ਰੇਨਿੰਗ ਉਹ ਇਲੈਕਸ਼ਨ ਦੇ ਤੌਰ 'ਤੇ ਕਰਾਈ ਗਈ ਕਿ ਸਮਾਜਿਕ ਤੌਰ 'ਤੇ ਐਕਟਿਵ ਕਿਵੇਂ ਹੋਣਾ ਹੈ। ਤਾਂ ਇਹ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਰਾਜਨੀਤੀ ਜਾਂ ਰਣਨੀਤੀ ਦਾ ਹਿੱਸਾ ਹੈ ਕਿ ਯੂਥ ਨੂੰ ਸਮਾਜਿਕ ਤੌਰ 'ਤੇ ਐਕਟਿਵ ਹੋਣਾ ਪਵੇਗਾ ਜੇ ਸਾਡੀ ਕੰਟਰੀ ਨੂੰ ਅੱਗੇ ਵਧਣਾ ਹੈ, ਦੁਨੀਆ ਦੇ ਨਾਲ ਬਰਾਬਰ ਖੜ੍ਹ ਕੇ ਦੇਖਣਾ ਹੈ। ਇੱਕ ਤਾਂ ਇਹ ਵੀ ਠੀਕ ਹੈ, ਖੁਸ਼ਹਾਲ ਦੇਸ਼ ਹੈ, ਅਸੀਂ ਖੁਸ਼ ਹੈ, ਚਾਹੇ ਗਰੀਬ ਹੈ, ਚਾਹੇ ਬਿਮਾਰ ਹੈ, ਚਾਹੇ ਕੁਛ ਵੀ ਹੈ, ਲੇਕਿਨ ਜੇ ਅਸੀਂ ਕੰਪੀਟ ਕਰਨਾ ਚਾਹ ਰਹੇ ਹਾਂ ਗਲੋਬਲੀ, ਤਾਂ ਸਾਡਾ ਯੂਥ ਜਿਹੜਾ ਹੈਗਾ ਜੇ ਤਾਂ ਮਿਸਗਾਈਡਡ ਰਹਿ ਜਾਏਗਾ, ਫਿਰ ਤਾਂ ਸਾਡਾ ਕੰਟਰੀ ਕੋਈ ਜ਼ਿਆਦਾ ਅੱਗੇ ਨਹੀਂ ਜਾ ਪਾਏਗਾ। 8-10 ਸਾਲ ਹੋਰ ਮੋਦੀ ਜੀ ਕਹਿੰਦੇ ਰਹਿਣਗੇ ਵੀ ਹਾਂਜੀ ਹਮ ਇਸ ਨੰਬਰ 'ਤੇ ਪਹੁੰਚ ਗਏ, ਇਸ ਨੰਬਰ 'ਤੇ ਪਹੁੰਚ ਗਏ ਹੈ, ਲੇਕਿਨ 8-10 ਸਾਲ ਬਾਅਦ ਸਾਡੇ ਨੰਬਰ ਇੱਕਦਮ ਡਿਕਲਾਈਨ ਕਰਨਗੇ। ਤਾਂ ਕਾਂਗਰਸ ਪਾਰਟੀ ਵੱਲੋਂ ਜਿਹੜੀਆਂ ਰਣਨੀਤੀਆਂ ਬਣਾਈ ਜਾ ਰਹੀਆਂ ਨੇ, ਉਹ ਯੂਥ ਨੂੰ ਐਕਟਿਵ ਕਰ ਰਹੀਆਂ ਨੇ, ਅਤੇ ਯੂਥ ਦੀ ਜਿਵੇਂ ਗਰੰਟੀਆਂ ਪਾਰਟੀ ਪਲੱਸ ਅਲਾਇੰਸ ਵੱਲੋਂ ਜੋ ਵੀ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਗਰੰਟੀਆਂ ਨੂੰ ਅਸੀਂ ਸੱਚ ਮੰਨ ਕੇ ਚੱਲਦੇ ਹਾਂ ਵੀ ਸਾਡੀ ਪਾਰਟੀ ਜੇ ਕਹਿ ਰਹੀ ਹੈ, ਉਹਨੂੰ ਅੱਗੇ ਵਧਾਉਣਾ ਅਸੀਂ ਲੋਕਾਂ ਨੇ ਹੈ। ਅਸੀਂ ਇਹਨੂੰ ਜਿੰਨਾ ਨੈਤਿਕ ਤੌਰ 'ਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਅਸੀਂ ਇਹ ਅੱਗੇ ਫੈਲਾਵਾਂਗੇ ਸਰਕਾਰ ਦੇ ਆਏ 'ਤੇ, ਉਨੀ ਡਿਵੈਲਪਮੈਂਟ ਸਾਡੇ ਇਲਾਕਿਆਂ ਦੀ ਹੋਵੇਗੀ। ਸਾਡੇ ਇਲਾਕੇ ਦਾ ਜਿਹੜਾ ਯੂਥ, ਅੱਜ ਕੱਲ੍ਹ ਪੰਜਾਬ ਦੀ ਸਮੱਸਿਆ ਬਹੁਤ ਹੈ ਜੀ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਲੋਕ ਸਭਾ ਦਾ ਇਲੈਕਸ਼ਨ ਹੈ। ਲੋਕ ਸਭਾ ਦਾ ਇਲੈਕਸ਼ਨ ਮਤਲਬ ਪਾਰਲੀਮੈਂਟ ਤੱਕ ਤੁਹਾਡੀ ਆਵਾਜ਼ ਪਹੁੰਚਾਉਣ ਵਾਲੇ ਨੁਮਾਇੰਦੇ, ਤੁਹਾਡੇ ਪੰਜਾਬ ਦੇ ਨੁਮਾਇੰਦੇ ਜਿਹੜੇ ਦਿੱਲੀ ਦੇ ਵਿੱਚ ਰਾਸ਼ਟਰਪਤੀ ਭਵਨ 'ਚ ਜਾ ਕੇ ਤੁਹਾਡੇ ਪੰਜਾਬ ਦੀ ਸਮੱਸਿਆਵਾਂ ਦੱਸਣ ਵਾਲੇ ਹੈ, ਅਤੇ ਬੜਾ ਚੁਣ ਕੇ ਵੋਟ ਪਾਉਣੀ ਪੈਣੀ ਹੈ ਜੀ। ਦੇਖੋ, ਦਲ ਬਦਲੂ ਰਾਜਨੀਤੀ ਜਿਹੜੀਆਂ ਕਰ ਰਹੇ ਹੈ ਤੁਸੀਂ, ਥੋੜ੍ਹਾ ਜਿਹਾ ਮੈਂ ਯੂਥ ਨੂੰ ਕਹਿਣਾ ਚਾਹੁੰਦਾ, ਤੁਸੀਂ ਥੋੜ੍ਹਾ ਸਤਰਕ ਰਹੋ ਦਲ ਬਦਲੂ ਰਾਜਨੀਤੀ ਤੋਂ। ਅਤੇ ਜਿਹੜਾ ਆਪਣੇ ਦਲ ਨਾਲ ਖੜ੍ਹਦਾ ਜੀ, ਉਹ ਤੁਹਾਡੇ ਨਾਲ ਵੀ ਖੜ੍ਹ ਸਕਦਾ, ਜਿਹੜਾ ਦਲ ਬਦਲੀ ਜਾਂਦਾ ਉਹ ਸ਼ਾਇਦ ਤੁਹਾਡੇ ਨਾਲ ਵੀ ਹੇਰਾ ਫੇਰੀਆਂ ਕਰਦਾ ਰਹੇਗਾ। ਤਾਂ ਇੱਕ ਤਾਂ ਦਲ ਬਦਲੂ ਰਾਜਨੀਤੀ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ ਚਾਹੀਦਾ ਸਾਨੂੰ। ਥੋੜ੍ਹਾ ਸਟੈਂਡ ਜਿਹੜੇ ਲੋਕ ਸਾਡੇ ਨਾਲ ਲੈ ਰਹੇ ਹੈ, ਅਸੀਂ ਉਹਨਾਂ ਨੂੰ ਵੀ ਮੱਦੇਨਜ਼ਰ ਰੱਖੀਏ ਵੀ ਇਹ ਲੋਕ ਸਟੈਂਡ ਵਾਲੇ ਬੰਦੇ ਹੈ। ਅਤੇ ਵਾਅਦੇ ਤਾਂ ਸਾਰੇ ਕੋਈ ਕਰਦੇ ਹੈ, ਲੇਕਿਨ ਸਟੈਂਡ ਸਾਨੂੰ ਦੇਖਣਾ ਵੀ ਜਿਹੜੇ ਲੋਕਾਂ ਦਾ ਸਟੈਂਡ ਹੈ। ਦੂਸਰੀ ਚੀਜ਼ ਮੈਂ ਕਹਿਣਾ ਚਾਹਾਂਗਾ, ਪੜ੍ਹਾ ਲਿਖਾ ਬੰਦਾ ਹੋਵੇ, ਸਮਾਜਿਕ ਗੱਲ ਅੱਗੇ ਪੇਸ਼ ਕਰਨੀ ਆਉਂਦੀ ਹੋਵੇ, ਤਾਂ ਕਿ ਜਿਵੇਂ ਆਹ ਕਿਸਾਨ ਅੰਦੋਲਨ ਬਾਰ-ਬਾਰ ਸਾਡੇ ਰਾਈਜ਼ ਹੋ ਰਿਹਾ ਹੈ, ਇਹ ਕਿਸਾਨੀ ਵਰਗ ਪਰੇਸ਼ਾਨ ਹੈ ਕਿਤੇ ਨਾ ਕਿਤੇ, ਅਤੇ ਸੈਂਟਰ ਦੀ ਸਰਕਾਰ ਤੱਕ ਸ਼ਾਇਦ ਸਹੀ ਆਵਾਜ਼ ਨਹੀਂ ਪਹੁੰਚ ਪਾ ਰਹੀ। ਉਹ ਆਵਾਜ਼ ਪਹੁੰਚਾਉਣ ਲਈ ਐਤਕੀ ਲੋਕ ਸਭਾ ਦੀ ਵੋਟ ਪਾਓ। ਮੈਂ ਕਾਂਗਰਸ ਦੇ ਸਮਰਥਨ ਦੇ ਵਿੱਚ ਹੈ। ਧੰਨਵਾਦ।
ਜਿਵੇਂ ਕਿ ਵਿਪਲੇਸ਼ ਜੀ ਦੀ ਗੱਲ ਸੁਣੀ, ਪਹਿਲਾਂ ਵਿਸ਼ਾਲ ਜੀ ਦੀ ਗੱਲ ਸੁਣੀ, ਯੂਥ ਮੈਨੀਫੈਸਟੋ ਕਹਿ ਸਕਦੇ ਹਾਂ ਇਹ ਕਾਂਗਰਸ ਵੱਲੋਂ ਜਾਂ ਇਹਨਾਂ ਦੇ ਅਲਾਈਅੰਸ ਦੇ ਵੱਲੋਂ ਹਜੇ ਸਟਾਰਟਅਪ ਹੋਇਆ ਵਾ। ਤੁਸੀਂ ਆਪ ਦੇਖਣਾ ਵਾ, ਤੁਹਾਡੀ ਵੋਟ ਹੈ, ਵੋਟ ਨੂੰ ਬੜਾ ਸੋਚ ਸਮਝ ਕੇ ਪਾਇਓ ਤੇ ਵੋਟ ਜ਼ਰੂਰ ਕਾਸਟ ਕਰਨ ਜਾਇਓ। AV18 news ਤੁਹਾਨੂੰ ਇਹੀ ਬੇਨਤੀ ਕਰਦਾ। ਫਿਰ ਅਜਿਹੀਆਂ ਕਿਸੇ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.